ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਲਓ ਮਿੱਤਰੋ, ਕਣਕਾਂ ਵੀ ਬਸ ਹੁਣ ਆ ਗਈਆਂ Punjab 'ਚ, ਵਾਢੀ ਬਸ ਚਾਲੂ ਹੋਣ ਵਾਲੀ ਹੈ। ਕਣਕਾਂ ਆ ਗਈਆਂ, ਬਸ ਮਾੜੀ ਮਾੜੀ ਹਰਿਆਲੀ ਰਹਿ ਗਈ, ਮਤਲਬ 10 ਕੁ ਦਿਨ ਤੱਕ ਆਪਣੇ ਵਾਢੀ ਚੱਲ ਪਊਗੀ, ਫੁੱਲ ਪ੍ਰੋਪਰ ਚੱਲੂ ਵਾਢੀ। ਆਪਾਂ ਵੀ ਜਾ ਰਹੇ ਆਂ ਮੰਡ। ਅੱਜ ਤੁਹਾਨੂੰ ਦੱਸਾਂਗੇ, ਇੱਕ ਨੁਕਤਾ ਦੱਸਾਂਗੇ, ਜਿਨ੍ਹਾਂ ਦੀ ਮੱਕੀ ਨਹੀਂ ਚੱਲਦੀ, ਨਹੀਂ ਤੁਰਦੀ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਸਾਰੀ। ਇੱਕ ਸਿੰਪਲ ਜਿਹਾ ਕੰਮ, ਸਸਤਾ ਸੌਦਾ, ਸਾਰੀ ਜਾਣਕਾਰੀ ਦਵਾਂਗੇ ਤੁਹਾਨੂੰ ਉਹਦੇ ਬਾਰੇ। ਗਰਮੀ ਗਰਮੀ ਹੋ ਗਈ, ਆਏ ਗਰਮੀ। ਹੁਣ ਮੋਟਰਾਂ ਦੀ ਲਾਈਟ ਬੰਦ ਹੋ ਗਈ ਏ, ਮੱਕੀਆਂ ਦਾ ਕੰਮ ਔਖਾ ਹੋ ਗਿਆ। ਹੁਣ ਰਾਤ ਨੂੰ ਪਾਣੀ ਲਾਉਣਾ ਪੈਣਾ ਕਰਨਾ, ਰਾਤ ਵਾਲਾ ਕੰਮ ਚੱਲੇਗਾ। ਲਓ ਮਿੱਤਰੋ, ਤੁਹਾਨੂੰ ਆਹ ਦਿਖਦਾ ਹੋਣਾ ਵੀ ਕਿਤੋਂ ਮੱਕੀ ਵੱਡੀ ਏ, ਕਿਤੋਂ ਛੋਟੀ ਏ। ਇਹਦਾ ਆਪਾਂ ਇੱਕੋ ਹੱਲ ਕੱਢਿਆ, ਤੁਹਾਨੂੰ ਇਹਦਾ ਰਿਜ਼ਲਟ ਪ੍ਰੋਪਰ ਦੱਸਾਂਗੇ ਆਪਾਂ। ਜਿੱਦਾਂ ਨਾ ਹੁਣ ਆਪਾਂ ਡਾਈ ਖਾਦ ਭਿਉਂ ਕੇ ਰੱਖ ਦੇਣੀ ਇਹਨੂੰ 2-3 ਦਿਨ ਨਾ, ਜਿੱਦਾਂ ਭਿੱਜਾ ਰਹਿਣਾ, ਕਿੱਲੇ ਦੀ 3 ਕਿੱਲੋ ਹਿਸਾਬ ਨਾਲ। ਉਹਦੇ ਵਿੱਚ ਆਪਾਂ ਸੁੰਡੀ ਵਾਲੀ ਸਪਰੇਅ ਕਰੀ ਜਾਣੀ, ਸੁੰਡੀ ਵਾਲੀ ਦਵਾਈ ਪਾ ਦੇਣੀ ਐ। ਜਿੱਦਾਂ 505 ਨਹੀਂ ਪਾਉਣੀ, ਰੌਕਟ ਪਾਉਣੀ ਐ। 505 ਨਹੀਂ ਐਡੀ ਮੱਕੀ ਨੂੰ ਕੁਛ ਕਰਦੀ, ਰੌਕਟ ਪਾਉਣੀ ਜਾਂ ਦੂਜੀ ਪਾ ਦੇਣੀ। ਤੇ ਆਹ ਆਪਾਂ ਹੁਣ ਲੈ ਕੇ ਆਏ ਆਂ, ਮਤਲਬ ਇਹ 'ਚ ਪਾਣੀ ਹੋਰ ਪਾ ਕੇ ਇਹਨੂੰ ਵਧਾਵਾਂਗੇ, ਇਹਨੂੰ ਐਂ ਪੂਰਾ ਗਲ ਜਾਵੇ, ਐਂ ਖਤਮ ਹੋ ਜਾਏ ਥੱਲਿਓਂ। ਤੇ ਇਹਦੇ ਵਿੱਚ 2 ਕਿੱਲੋ ਯੂਰੀਆ ਪਾ ਦੇਣੀ ਐ, 3 ਕਿੱਲੋ ਡਾਈ, 2 ਕਿੱਲੋ ਯੂਰੀਆ। ਤੇ ਮੱਕੀ ਸਭ ਤੋਂ ਸਸਤਾ ਸੌਦਾ ਤੇ ਮੱਕੀ ਭੱਜੀ ਆਊਗੀ ਐਂ। ਜਿੱਥੇ ਸਾਏ ਥੱਲੇ ਵੀ ਨਿੱਕੀ ਰਹਿੰਦੀ, ਉੱਥੇ ਵੀ ਨਾ ਨਿੱਕੀ ਰਹੂ, ਬਰਾਬਰ ਮੱਕੀ ਹੋਊ। ਤੇ ਖਾਸ ਕਰਕੇ ਜਦੋਂ ਇਹ ਕਰਨੀ, ਇਹਦੇ ਵਿੱਚ ਸੁੰਡੀ ਵਾਲੀ ਦਵਾਈ ਜ਼ਰੂਰੀ ਪੈਣੀ ਚਾਹੀਦੀ ਹੈ। ਇਹਦਾ ਕਾਰਨ ਇਹ ਆ ਕਿਉਂਕਿ ਫਿਰ ਉੱਪਰ ਸੁੰਡੀ ਛੇਤੀ ਪਏਗੀ ਨਾ, ਇਹਦੇ ਨਾਲ ਥੋੜ੍ਹੀ ਸੁੰਡੀ ਪੈ ਜਾਂਦੀ ਆ ਡਾਈ ਉੱਪਰ, ਡਾਈ ਦੀ ਸਪਰੇਅ ਕਰੀ ਦੀ, ਸੁੰਡੀ ਪੈ ਜਾਂਦੀ ਹੈ, ਫਿਰ ਪਏਗੀ ਨਾ। ਇਹ ਗੱਲ ਹੈਗੀ, ਇਹਦਾ ਇਹ ਰਿਜ਼ਲਟ ਵਧੀਆ ਰਹੂਗਾ, ਠੀਕ ਆ। ਤੇ ਬਾਕੀ ਸਾਡੇ ਬੱਲੂ ਜੀ ਖਾਦ ਖੂਦ ਲੱਗੇ ਨੇ ਪਾਉਣ, ਕਰੋ ਚੈੱਕ ਆਪਣੇ ਡੇਡੀ ਦੀ। ਹੁਣ ਆਪਾਂ ਛਤੜੀ ਲਵਾ ਕੇ ਲਿਆਉਣੀ। ਤੇ ਬੰਪਰ ਕਰੋ ਚੈੱਕ, ਪਤੋੜ ਪਿੱਛੇ ਤੱਕ ਹੀ ਲਵਾਇਆ, ਉਹ ਧੁਰ ਤੱਕ ਹੀ।
ਤੇ ਬਾਕੀ ਆ ਗਿਆ ਆਪਣਾ ਸਪਰੇਅ ਵਾਲਾ ਜਵਾਨ ਵੀ। ਲੱਗੇ ਆਂ ਆਪਾਂ, ਬਸ ਸਪਰੇਅ ਕਰਦੇ ਆਂ। ਬੱਲੂ ਜੀ ਹੁਣ ਕਿੱਥੇ ਗਏ ਨੇ? ਬੱਲੂ ਜੀ ਨੂੰ ਵੀ ਦੇਖਦੇ ਆਂ। ਤੇ ਉਹ ਚਲਾਇਆ ਉਹਨੇ ਇੰਜਣ, ਉਹ ਚੱਲਦਾ ਪਿਆ, ਲੱਗਾ ਪਾਣੀ ਲਾ ਕੇ। ਮੱਕੀ ਕਰੋ ਚੈੱਕ।
ਹੋਰ ਸਾਲਿਆ, ਮੈਂ ਭੈਣ ਚੋ ਇੱਥੇ ਪਾਣੀ ਕਿੱਥੋਂ ਢੋਣਾ ਵਾ?
ਪਾਣੀ ਢੋ ਲੈਂਦੇ ਆ ਪਹਿਲਾਂ।
ਜੋ ਖੇਤ 'ਚ ਸਕੂਨ ਆ। ਬਸ ਮੱਕੀ ਦਾ ਤੁਹਾਨੂੰ ਰਿਜ਼ਲਟ ਗਾਂਹ ਦਿਖਾਈ ਜਾਣਾ ਆਪਾਂ। ਸਾਰੇ ਨੂੰ ਇੱਕ ਦੱਸਣਾ, ਮਾੜੇ ਵੀ ਅਸੀਂ ਤੇ ਰੀਸਾਂ ਵੀ ਸਾਡੀਆਂ। ਲਓ ਮਿੱਤਰ ਪਿਆਰਿਓ, ਲੱਗੇ ਆਂ ਆਪਾਂ ਸਰੋਂ ਲੱਦਣ ਲੱਗੇ ਆਂ। ਲੱਦਦੇ ਆਂ ਸਰੋਂ, ਫਿਰ ਕਰਦੇ ਆਂ ਤੁਹਾਡੇ ਨਾਲ ਸ਼ੇਅਰ ਜੋ ਜੋ ਕੰਮ ਕਰਦੇ ਆਂ। ਖੁੱਲ੍ਹ ਗਏ ਸਾਡੇ ਬੰਦਿਆਂ ਦੇ ਪਰਨੇ, ਖੁੱਲ੍ਹ ਗਏ ਗਰਮੀ ਦੇ ਨਾਲ। ਸਰੋਂ ਚੱਕਦੇ ਆਂ। ਤੇ ਜੇ ਘਰ ਦਾ ਕਹਿਣਾ ਥੋੜ੍ਹੀ, ਇੰਨਾ ਥਾਂ ਵੱਢਿਆ ਵਾ, ਘਰਦਿਆਂ ਕਹਿਣਾ ਥੋੜ੍ਹੀ ਜਿਹੀ ਆ, ਟਰਾਲੀ ਜੇ ਇੰਨੀ ਕੁ ਆਈ ਏ। ਇਹ ਨਹੀਂ ਪਤਾ ਟਰਾਲੀ ਕਿੱਡੀ ਤਗੜੀ ਏ। ਲਓ ਮਿੱਤਰ ਪਿਆਰਿਓ, ਆਪਾਂ ਜਿਹੜਾ ਫਾਰਮੂਲੇ ਤੇ ਉਧਰ ਵੀ ਸਪਰੇਅ ਕੀਤੀ, ਉਹੀ ਆਪਾਂ ਇੱਧਰ ਕਰਨ ਲੱਗੇ ਆਂ। ਕੁਛ ਯੂਰੀਆ ਪਾਵਾਂਗੇ, ਕੁਛ ਆਹ ਡਾਈ ਕਿੱਲੇ ਦੇ ਹਿਸਾਬ ਨਾਲ, ਮਤਲਬ 2-3 ਕਿਲੋ ਕਿੱਲੇ ਦੇ ਹਿਸਾਬ ਨਾਲ ਰੱਖੀ। ਕਿੱਲੇ ਦੀ 2-3 ਕਿਲੋ ਵੀ ਭਿਉਂ ਕੇ ਕਿੱਲੇ ਦੇ ਹਿਸਾਬ ਨਾਲ ਰੱਖ ਕੇ ਉਹਦੀ ਆਪਾਂ ਸਪਰੇਅ ਕਰਨ ਲੱਗੇ ਆਂ। ਹੁਣ ਮੱਕੀ ਦੇ ਹਾਲਾਤ ਵੀ ਦੇਖ ਲਓ, ਮੱਕੀ ਕਮਜ਼ੋਰ ਲੱਗਦੀ ਕਿ ਨਹੀਂ ਵੇਖਣ ਨੂੰ? ਇਹਦਾ ਰਿਜ਼ਲਟ ਤੁਹਾਨੂੰ ਅਗਲੀ ਵੀਡੀਓ 'ਚ ਮਿਲ ਜਾਏਗਾ ਵੀ ਹਾਂ, ਇੱਕ ਨੰਬਰ। ਤੇ ਵਿੱਚ ਆਪਾਂ ਨਾਲ ਥੋੜ੍ਹੀ ਜਿਹੀ ਸੁੰਡੀ ਵਾਲੀ ਪਾਈ ਜਾਂਦੇ ਆਂ, ਕਿਉਂਕਿ ਨਾਲ ਸਪਰੇਅ ਹੋਈ ਜਾਵੇ। ਠੀਕ ਆ ਜੀ। ਬਾਕੀ ਬੰਦੇ ਆਪਣੇ ਕਰਦੇ ਚਾਲੂ ਤੇ ਕਰਦੇ ਕੰਮ ਫਿਰ। ਪਾਣੀ ਚੈੱਕ ਕਰੋ ਆਪਣੇ।
ਸਮਾਨ ਮੇਰਾ ਭਰਾ, ਮੈਂ ਵਾਰ-ਵਾਰ ਕਹਿੰਦਾ, A grade ਲਾਇਓ, B grade, C grade ਸਮਾਨ ਨਾ ਲਵਾਇਓ। ਉਹ ਸਮਾਨ ਦੇ ਵਿੱਚ ਹੇਰਾ ਫੇਰੀ ਬਹੁਤ ਆ। ਠੀਕ ਆ, ਆਪਾਂ ਕਿਸਾਨ ਭਰਾਵਾਂ ਦਾ ਹੀ ਫਾਇਦਾ ਕਰਨਾ ਵਾ। ਜਿਹਦਾ ਜਿਹਦਾ ਕੋਈ ਫਾਇਦਾ ਹੋ ਸਕਿਆ ਜ਼ਿਮੀਂਦਾਰੇ 'ਚ, ਹੋਰ ਕੰਮ 'ਚ, ਕਿਸੇ 'ਚ ਵੀ, ਆਪਾਂ ਹਰੇਕ ਦਾ ਫਾਇਦਾ ਹੀ ਕਰਨਾ, ਆਪਾਂ ਕੋਈ ਦਾ ਨੁਕਸਾਨ ਨਹੀਂ ਕਰਨਾ। ਠੀਕ ਹੈ ਜੀ। ਤੇ ਚਲੋ ਬਣੇ ਰਹੋ ਵੀਡੀਓ ਨਾਲ, ਕਰਾਉਂਦੇ ਕੰਮ ਚਾਲੂ ਇੱਕ ਵਾਰੀ।
ਇੱਥੇ ਪੈਰਾਂ ਕਰਾਂਗੇ।
ਆਹ ਬੰਦੇ ਸਾਡੇ ਪਹੁੰਚਿਆ, ਹੁਣ ਪਹੁੰਚਿਆ, ਘੰਟਾ ਸਾਡਾ ਟਾਈਮ ਖਰਾਬ ਕਰਕੇ।
ਵੜ ਪਾ
ਕੀ
ਉਹ ਲਾਂ ਤੇ
ਹੁਣ ਕਰਦੇ ਆ, ਤੁਸੀਂ ਮੱਕੀ ਦਾ ਹਾਲਾਤ ਦੇਖ ਲਓ, ਰਿਜ਼ਲਟ ਇੱਕ ਸਿਰੇ ਹੀ ਆ।
ਮਾਰਾ ਇਹੋ ਪਾ ਕੇ ਸਾਲੇ ਮੇਰੇ ਨੂੰ। ਉਹ ਇਹਨੇ ਪੁੱਠੇ ਰਾਹ ਪਾਤਾ ਇਹਨੂੰ। ਓਏ ਭੈਣ ਚੋਦ ਹੈ ਹੀ।
ਲਓ ਮਿੱਤਰੋ, ਆ ਟਾਈ ਤੇ ਨਾਲ ਹੀ ਆ ਪਾਣੀ ਯੂਰੀਆ, ਇੱਕ ਸੁੰਡੀ ਵਾਲੀ ਦਵਾਈ ਪਾ ਕੇ ਤੇ ਕਰੀ ਜਾਂਦੇ ਆਪਾਂ। ਮੱਕੀ ਆਊ ਛਾਲਾਂ ਮਾਰਦੀ। ਤੇ ਮੱਕੀ ਦਾ ਮਤਲਬ ਵੀ ਸੌਖਾ ਹੀ ਇਹ ਕੰਮ ਵੀ ਮੱਕੀ ਨੂੰ ਤਿਆਰ ਕਰਨਾ, ਵੀ ਛੇਤੀ ਤਿਆਰ ਹੋਊਗੀ ਇਹਦੇ ਨਾਲ। ਤੇ ਚਲੋ ਜੀਂਦੇ ਵਸਦੇ ਰਹੋ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਮੰਮੀ ਡੈਡੀ ਦਾ ਧਿਆਨ ਰੱਖਿਓ। ਤੇ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਹੋਰ ਦੋ ਤਿੰਨਾਂ ਦਿਨਾਂ ਨੂੰ ਵੀਡੀਓ ਪਾਵਾਂਗੇ, ਉਹ 'ਚ ਚੈੱਕ ਕਰਕੇ ਦੇਖਿਓ ਵੀ ਮੱਕੀ ਆਊ ਭੱਜੀ ਛਾਲਾਂ ਮਾਰਦੀ। ਚਲੋ ਜੀਂਦੇ ਵਸਦੇ ਰਹੋ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।